ਸਿਮਰਨ ਮਾਰਗ ਜੋ ਹੈ ਉਹ ਸਹਿਜ ਦਾ ਮਾਰਗ ਹੈ, ਨਾ ਧੱਕੇ ਦਾ ਨਾ ਕਾਹਲੀ ਦਾ। ਤੇ ਜੋ ਆਪਾਂ ਧਿਆਨ ਦੇ ਵਿੱਚ ਜਾਣਾ ਉਹ ਸੁਰਤੀ ਦੁਆਰਾ ਜਾਣਾ, ਗਿਆਨ ਦੁਆਰਾ ਜਾਣਾ। ਗਿਆਨ ਵੀ ਲੈਣਾ ਪਵੇਗਾ ਤੇ ਸੁਰਤੀ ਨੂੰ ਇਕਾਗਰ ਵੀ ਕਰਨਾ ਪਵੇਗਾ। ਜਦੋਂ ਸਾਨੂੰ ਕਿਤਿਓਂ ਵੀ ਗਿਆਨ ਆਵੇਗਾ, ਚਾਹੇ ਬਾਣੀ ਪੜ੍ਹ ਕੇ ਆਵੇ, ਚਾਹੇ ਕਿਸੇ ਸੰਤ ਮਹਾਪੁਰਸ਼ ਗੁਰਮੁਖਾਂ ਦੀ ਸੰਗਤ ਕਰਕੇ ਬਚਨ ਸੁਣ ਕੇ ਆਵੇ, ਚਾਹੇ ਸਮੇਂ ਦੇ ਹਿਸਾਬ ਨਾਲ ਸਾਡੇ ਮਨ ਦੇ ਉੱਤੇ ਵੱਜੀ ਹੋਈ ਚੋਟ ਕਰਕੇ ਆਵੇ, ਪਰ ਗਿਆਨ ਕਰਕੇ ਹੀ ਅਸੀਂ ਇਸ ਮਾਰਗ ਤੇ ਤੁਰਾਂਗੇ ਤੇ ਧਿਆਨ ਦੇ ਵਿੱਚ ਬੈਠਾਂਗੇ। ਜਦੋਂ ਆਪਾਂ ਸੁਰਤੀ ਨੂੰ ਸ਼ਬਦ ਦੇ ਨਾਲ ਮਿਲਾਉਂਦੇ ਹਾਂ, ਫਿਰ ਕੀ ਹੁੰਦਾ ਹੈ, ਕਿਹੜੀ ਘਟਨਾ ਵਾਪਰਦੀ ਹੈ ਕਿ ਸ਼ਬਦ ਤੇ ਸੁਰਤੀ ਦਾ ਮੇਲ ਹੋ ਜਾਂਦਾ। ਇਹ ਮੇਲ ਕਰਾਉਣਾ waheguru ji ਦੇ ਹੱਥ ਵਿੱਚ ਹੈ। ਆਪਾਂ ਕੋਸ਼ਿਸ਼ ਕਰਨੀ ਹੈ ਕਿ ਸੁਰਤੀ ਨੂੰ ਸ਼ਬਦ ਦੇ ਨਾਲ ਜੋੜੀਏ। ਪਹਿਲਾਂ ਸ਼ਬਦ ਸਾਡੇ ਰਸਨਾ ਦੇ ਵਿੱਚੋਂ ਆਪਾਂ ਆਪ ਬਣਾਉਂਦੇ ਹਾਂ, ਵਾਹਿਗੁਰੂ। ਮਨ ਇਹਨੂੰ ਸੁਣਦਾ ਨਹੀਂ ਹੈ, ਦੌੜ ਜਾਂਦਾ ਮਨ, ਕਿਤੇ ਦੀ ਕਿਤੇ ਚਲਾ ਜਾਂਦਾ ਮਨ, ਤੇ ਜਾਂਦਾ ਵੀ ਇੰਨੀ ਸਪੀਡ ਦੇ ਨਾਲ ਆ, 2-3 ਮਿੰਟਾਂ ਬਾਅਦ ਜਾ ਕੇ ਪਤਾ ਲੱਗਦਾ ਕਿ ਭਾਈ ਮੈਂ ਤਾਂ ਸਿਮਰਨ ਕਰਦਾ। ਉਹ ਸਾਰਾ ਹੀ ਉੱਧਰੋਂ ਫੁਰਨਾ ਲੈ ਕੇ ਕੰਮ ਕਰਕੇ ਮਨ ਆ ਜਾਂਦਾ ਵਾਪਸ ਹੋਰ ਫੁਰਨਾ ਲੈਣ ਲਈ। ਫੇਰ ਪਤਾ ਲੱਗਦਾ ਕਿ ਮੈਂ ਸਿਮਰਨ ਕਰਦਾ ਸੀ, ਫੇਰ ਦੁਬਾਰਾ ਇਹਨੂੰ ਵਿੱਚ ਮਿਲਾਉਂਦੇ ਹਾਂ। ਉਹ ਸਮਾਂ ਜੋ ਹੈ 2-3 ਮਿੰਟਾਂ ਵਿੱਚ, ਕਈ ਵਾਰ 5 ਮਿੰਟਾਂ 'ਚ ਵਾਪਸ ਆਉਂਦਾ, ਉਹ ਹੌਲੀ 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 ਘਟਦਾ ਜਾਂਦਾ, ਕਿਉਂਕਿ ਜਿਹੜੀ ਸਾਡੀ ਸੁਰਤੀ ਸੀ ਉਹ ਸ਼ਬਦ ਦੇ ਨਾਲ ਮਿਲਣੀ ਸ਼ੁਰੂ ਹੋ ਗਈ। ਜਦੋਂ ਸੁਰਤੀ ਦਾ ਮੇਲ ਹੋ ਗਿਆ, ਫਿਰ ਮਨ ਸਾਡਾ ਇਸ ਤਨ ਨੂੰ ਛੱਡ ਕੇ ਆਪਣੇ ਅਸਲ ਘਰ ਵਿੱਚ ਜਾਏਗਾ। ਬੇਗਾਨੇ ਦੇਸ਼ ਨੂੰ ਛੱਡ ਕੇ ਆਪਣੇ ਅਸਲ ਦੇਸ਼, ਆਪਣੇ ਘਰ ਵੱਲ ਨੂੰ ਵਧਣਾ ਸ਼ੁਰੂ ਕਰੇਗਾ। ਹੁਣ ਇਹ ਜਿਹੜਾ ਆਪਾਂ ਆਪਣੇ ਘਰ ਵੱਲ ਨੂੰ ਜਾਣਾ ਆ, ਇਹ ਰੋਜ਼ ਦੀ ਰੋਜ਼ ਇੱਕ ਕਦਮ ਉੱਤੇ, ਇੱਕ ਕਦਮ ਉੱਤੇ, ਇੱਕ ਕਦਮ ਅੱਗੇ, ਅੱਗੇ ਦੀ ਅੱਗੇ, ਅੱਗੇ ਦੀ ਅੱਗੇ, ਉਹ ਮੰਜ਼ਿਲ ਜ਼ਰੂਰ ਆਵੇਗੀ। ਹੁਣ ਆਪਾਂ ਉਸ ਘਰ ਦੀ ਖੋਜ ਕਰਨੀ ਹੈ ਕਿ ਉਹ ਘਰ, ਉਹ ਦਰ ਕਿੱਥੇ ਹੈ। ਮਹਾਰਾਜ ਕਹਿੰਦੇ ਆ ਨਾ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਉਸ ਦਰ ਤੇ ਆਪਾਂ ਆਪਣੇ ਮਨ ਨੂੰ ਲੈ ਕੇ ਜਾਣਾ। ਉਸ ਦਰ ਤੇ ਪਹੁੰਚਣ ਤੇ ਮਨ ਨੂੰ ਅਸੰਖਾਂ ਹੀ ਨਾਦ ਸੁਣਾਈ ਦਿੰਦੇ ਆ, ਅਸੰਖਾਂ ਹੀ। ਇੱਕ ਨਹੀਂ ਹੈ, ਤਰ੍ਹਾਂ ਤਰ੍ਹਾਂ ਦੇ ਸਾਜ਼ ਵੱਜਦੇ ਪਏ ਨੇ, ਉਹ ਵੀ ਇੰਨੇ ਸੁਰੀਲੇ ਕਿ ਸਾਡੇ ਮਨ ਨੂੰ ਜਿੱਦਾਂ ਇੱਧਰ ਦੁਨਿਆਵੀ ਚੀਜ਼ਾਂ ਖਿੱਚਦੀਆਂ ਆ, ਜਿਵੇਂ ਕੋਈ ਨਵਾਂ ਫੋਨ ਆ ਜਾਂਦਾ, ਲੇਡੀਜ਼ ਨਵਾਂ ਸੂਟ ਵੇਖਦੀਆਂ, ਆਪਾਂ ਕਿਸੇ ਨਵੀਂ ਜਗ੍ਹਾ ਨੂੰ ਵੇਖਦੇ ਹਾਂ, ਕੋਈ ਨਵੀਂ ਕਾਰ ਆ ਜਾਂਦੀ ਆ, ਆਪਾਂ ਵੇਖ ਕੇ ਮੋਹਿਤ ਹੋ ਜਾਂਦੇ ਹਾਂ। ਇਸਤਰੀ ਪੁਰਸ਼ ਇੱਕ ਦੂਜੇ ਨੂੰ ਵੇਖ ਕੇ ਮੋਹਿਤ ਹੋ ਜਾਂਦੇ, ਇੱਕ ਫੀਲਿੰਗ ਅੰਦਰੋਂ ਆਉਂਦੀ ਆ। ਇਸੇ ਤਰ੍ਹਾਂ ਜਦੋਂ ਉਹਨਾਂ ਅਸੰਖਾਂ ਨਾਦਾਂ ਨੂੰ ਆਪਾਂ ਸੁਣਦੇ ਹਾਂ, ਕਿਸੇ ਇੱਕ ਨੂੰ ਸੁਣਦੇ ਹਾਂ, ਤਾਂ ਸਾਡੇ ਅੰਦਰ ਉਸ ਤੋਂ ਵੀ ਵਧੀਆ ਸੁੱਖ ਦੇਣ ਵਾਲੀਆਂ ਫੀਲਿੰਗਾਂ ਆਉਂਦੀਆਂ ਆ ਤੇ ਸਾਡੀ ਸੁਰਤੀ ਉੱਥੇ ਜਾ ਕੇ ਆਨੰਦ ਮਾਣਦੀ ਆ। ਧਿਆਨ ਜਿਹਨੂੰ ਆਪਾਂ ਕਹਿੰਦੇ ਆ, ਧਿਆਨ ਬਾਹਰ ਸੀ, ਦੁੱਖਾਂ ਸੁੱਖਾਂ 'ਚ ਪਿਆ ਸੀ, ਧਿਆਨ ਅੰਤਰਗਤ ਹੋ ਗਿਆ ਤੇ ਇੱਕ ਦੇ ਨਾਲ ਜੁੜ ਗਿਆ। ਹੁਣ ਜਿਸ ਦਰ ਤੇ ਇਹ ਅਨਹਦ ਸ਼ਬਦ ਵੱਜਦੇ ਪਏ ਆ, ਉਸ ਦਰ ਤੇ ਜਾਣਾ ਪਵੇਗਾ। ਹਾਲਾਂਕਿ ਸਾਨੂੰ ਉਹ ਜਿਹੜੇ ਸ਼ਬਦ ਆ, ਸਹਿਜ ਧੁਨ ਆ, ਉਹ ਮਾਇਆ ਦੇ ਵਿੱਚ ਰਹਿ ਕੇ ਵੀ ਸੁਣਾਈ ਦਿੰਦੀ ਆ, ਕਿਉਂਕਿ ਮਨ ਲਾਗੇ ਛਾਗੇ ਹੀ ਹੈ, ਪਰ ਹਜੇ ਫੁਰਨੇ ਆ ਰਹੇ ਆ, ਬਿਲਕੁਲ ਬੰਦ ਫੁਰਨੇ ਨਹੀਂ ਹੋਏ। ਇਸ ਸਹਿਜ ਧੁਨ ਨੂੰ ਜੇ ਆਪਾਂ ਵਿਚਾਰ ਰਹਿਤ ਹੋ ਕੇ ਸੁਣੀਏ ਤਾਂ ਕਿਆ ਬਾਤਾਂ ਨੇ, ਕਿਆ ਆਨੰਦ ਹੈ। ਹੁਣ ਮਨ ਮਾਇਆ ਦੇ ਵਿੱਚ ਹੈ, ਮਾਇਆ ਦੇ ਤਿੰਨ ਗੁਣਾਂ ਦੇ ਵਿੱਚ ਹੈ, ਤਾਂ ਕਰਕੇ ਕਈ ਅਭਿਆਸੀਆਂ ਨੂੰ ਉਹ ਕਈ ਕਈ ਸਾਲ ਤੱਕ ਸ਼ਬਦ ਸੁਣਾਈ ਨਹੀਂ ਦਿੰਦੇ। ਜੇ ਸਾਨੂੰ ਇਹ ਸ਼ਬਦ ਸੁਣਾਈ ਨਾ ਦੇਣ ਨਾ, ਤੇ ਅਸੀਂ ਬਹੁਤ ਸਮੇਂ ਦੇ ਅਭਿਆਸ ਕਰਦੇ ਹਾਂ। ਫਿਰ ਕੀ ਕਰਨਾ ਚਾਹੀਦਾ ਕਿ ਸਿਮਰਨ ਕਰਕੇ ਕੁਝ ਸਮਾਂ, ਕੁਝ ਸਮਾਂ, ਜ਼ਿਆਦਾ ਨਹੀਂ ਤਾਂ ਕੁਝ ਸਮਾਂ, 5 ਤੋਂ 10 ਮਿੰਟ ਆਪਾਂ ਧਿਆਨ ਦੇ ਵਿੱਚ ਬੈਠੀਏ, ਆਪਣੇ ਆਪ ਨੂੰ ਵੇਖੀਏ, ਸਾਹਮਣੇ ਹਨੇਰੇ ਨੂੰ ਵੇਖੀਏ, ਮਹਿਸੂਸ ਕਰੀਏ ਅੰਦਰ ਸਾਡੇ ਧੜਕਣ ਚੱਲਦੀ ਹੈ, ਸੁਆਸ ਚੱਲਦੇ ਨੇ, ਕਿਵੇਂ ਸਾਡੇ ਸਾਰੇ ਸਰੀਰ ਦਾ ਸਿਸਟਮ ਮਾਲਕ ਆਪਣੇ ਆਪ ਚਲਾ ਰਹੇ ਨੇ। ਤੇ ਉਸ ਦਰ ਤੇ ਬੈਠ ਕੇ ਮਾਲਕ ਨੂੰ ਬੇਨਤੀਆਂ ਕਰੀਏ। ਬਿਨਾਂ ਮਾਲਕ ਦੀ ਕਿਰਪਾ ਤੋਂ ਉਹ ਸ਼ਬਦ ਨਹੀਂ ਸੁਣਾਈ ਦਿੰਦੇ। ਹੁਣ ਵਿਚਾਰਾਂ ਦੇ ਵਿੱਚ ਸੁਰਤੀ ਖਿੰਡੀ ਹੋਈ ਹੈ, ਵਿਚਾਰ ਆ ਰਿਹਾ, ਫੁਰਨਾ ਆ ਰਿਹਾ, ਉਹ ਮਨ ਸ਼ਬਦ ਤੋਂ ਪਰੇ ਹੋ ਗਿਆ। ਇੱਥੇ ਕਈ ਜੀਵ ਕਹਿ ਦਿੰਦੇ ਕਿ ਉਹ ਸ਼ਬਦ ਬੰਦ ਹੋ ਗਏ। ਸ਼ਬਦ ਬੰਦ ਨਹੀਂ ਹੁੰਦੇ, ਸਾਡਾ ਮਨ ਸ਼ਬਦਾਂ ਤੋਂ ਪਰੇ ਹੋ ਗਿਆ। ਜਦ ਕਿ ਆਪਾਂ ਪਰੇ ਕਿਹਨਾਂ ਨੂੰ ਕਰਨਾ ਸੀ? ਵਿਚਾਰਾਂ ਨੂੰ। ਫਿਰ ਸ਼ਬਦਾਂ ਦੇ ਇਹਨੇ ਆਪੇ ਲਾਗੇ ਪਹੁੰਚ ਜਾਣਾ ਸੀ। ਹੁਣ ਜਦੋਂ ਮਨ ਵਿਚਾਰ ਰਹਿਤ ਹੁੰਦਾ ਨਾ, ਸਾਡੀ ਸੁਰਤੀ ਥਿਰ ਹੋ ਜਾਂਦੀ ਆ। ਤਾਂ ਹੀ ਮਹਾਰਾਜ ਕਹਿੰਦੇ ਆ, ਥਿਰ ਘਰ ਬੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਜਿਹੜਾ ਘਰ ਆ ਉਹ ਥਿਰ ਘਰ ਬੈਸੋ, ਉਹ ਵੀ ਥਿਰ ਆ, ਨਾ ਹਿੱਲਿਆ ਨਾ ਜੋਲਿਆ। ਤੇ ਅਸੀਂ ਆਪਣੇ ਮਨ ਨੂੰ ਵੀ ਟਿਕਾਉਣਾ ਆ। ਟਿਕਿਆ ਹੋਇਆ ਮਨ ਥਿਰ ਹੋ ਜਾਂਦਾ ਆ, ਹਿਲਦਾ ਨਹੀਂ ਹੈ। ਹਾਲਾਂਕਿ ਇਹਨੂੰ ਪੰਜ ਹਿਲਾਉਣ ਦੀ ਕੋਸ਼ਿਸ਼ ਕਰਦੇ, ਪਰ ਜੇ ਸ਼ਬਦ ਦੇ ਨਾਲ ਜੁੜ ਗਿਆ, ਸ਼ਬਦ ਸੁਰਤੀ ਦਾ ਮੇਲ ਹੋ ਗਿਆ, ਮਿਹਨਤ ਕਰ ਕਰਕੇ ਇੰਨਾ ਫਲ ਪ੍ਰਾਪਤ ਕਰ ਲਿਆ, ਫਿਰ ਇਹ ਥਿਰ ਹੋ ਜਾਂਦਾ। ਆਪਾਂ ਬਸ ਵਾਰ-ਵਾਰ ਸਿਮਰਨ ਕਰਕੇ ਸੁੰਨ ਦੇ ਵਿੱਚ ਬੈਠਣਾ, ਇਹ ਸਾਡੀ ਭਗਤੀ ਹੈ। ਗੁਰਬਾਣੀ ਦੇ ਵਿੱਚ ਇਹ ਭਗਤੀ ਦੱਸੀ ਹੈ, ਵਿਚਾਰ ਮਾਰੇ ਤਰੇ ਤਾਰੇ ਉਲਟ ਜੋੜ ਨਾ ਆਵੇ। ਵਿਚਾਰਾਂ ਨੂੰ ਖਤਮ ਕਰਕੇ ਸ਼ਬਦਾਂ ਦੇ ਨਾਲ ਲਿਵ ਨੂੰ ਜੋੜਨਾ ਹੈ। ਸਿਮਰਨ ਅਭਿਆਸ ਦੇ ਨਾਲ ਨਾਲ ਜੋ ਮਨ ਦੀਆਂ ਬੱਜਰ ਕੁਰਹਿਤਾਂ ਨੇ ਨਾ, ਜੋ ਮਨ ਦੀਆਂ ਬੱਜਰ ਕੁਰਹਿਤਾਂ ਨੇ, ਉਹਨਾਂ ਨੂੰ ਵੀ ਯਾਦ ਰੱਖਣਾ ਹੈ। ਇਹ ਪਰਹੇਜ਼ ਹੁੰਦੇ ਨੇ, ਮਨ ਵਾਸਤੇ ਨੇ। ਸਿਮਰਨ ਚਾਹੇ ਆਪਾਂ ਘੱਟ ਕਰ ਲਿਆ, ਪਰ ਇਹਨਾਂ ਬੱਜਰ ਕੁਰਹਿਤਾਂ ਨੂੰ ਯਾਦ ਰੱਖਣਾ ਹੈ, ਤਾਂ ਮਨ ਦੇ ਉੱਤੇ ਜੋ ਮੈਲ ਹੈ ਫੁਰਨਿਆਂ ਦੀ, ਉਹ ਘੱਟ ਚੜ੍ਹਦੀ ਹੈ। ਸਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਇਹ ਕਿਹੜੀਆਂ ਬੱਜਰ ਕੁਰਹਿਤਾਂ ਨੇ ਜਿਨ੍ਹਾਂ ਨੂੰ ਯਾਦ ਰੱਖਣ ਦੇ ਨਾਲ ਮਨ ਦੇ ਉੱਤੇ ਮੈਲ ਘੱਟ ਚੜ੍ਹਦੀ ਹੈ, ਮਨ ਨਿਰਮਲ ਹੋ ਜਾਂਦਾ ਹੈ। ਪਹਿਲੇ ਨੰਬਰ ਤੇ ਨਿੰਦਿਆ ਬਾਰੇ ਦੱਸਦੇ ਆ ਕਿ ਆਪਾਂ ਨਾ ਨਿੰਦਿਆ ਕਿਸੇ ਦੀ ਕਰਨੀ ਆ ਤੇ ਨਾ ਹੀ ਆਪਾਂ ਨਿੰਦਿਆ ਕਿਸੇ ਦੀ ਸੁਣਨੀ ਆ। ਉਸ ਜੀਵ ਤੋਂ ਪਰੇ ਹੋ ਜਾਓ ਜੋ ਕਿਸੇ ਦੀ ਨਿੰਦਿਆ ਤੁਹਾਨੂੰ ਸੁਣਾ ਰਿਹਾ ਹੈ, ਵੀ ਭਾਈ ਮੈਨੂੰ ਨਾ ਸੁਣਾ, ਮੇਰੇ ਤੋਂ ਪਰੇ ਹੋ ਜਾ, ਮੇਰੇ ਨਾਲ ਉਸ ਅਕਾਲ ਪੁਰਖ ਵਾਹਿਗੁਰੂ ਦੀ ਵਿਚਾਰ ਕਰ। ਤੇ ਨਾ ਹੀ ਆਪਾਂ ਕਿਸੇ ਦੀ ਨਿੰਦਿਆ ਕਰਨੀ ਹੈ। ਅਗਲਾ ਜੋ ਜੀਵ ਕਰਦਾ ਪਿਆ ਹੈ ਆਪਣੀ ਲਾਈਫ ਦੇ ਵਿੱਚ, ਉਹ ਬੀਜੀ ਜਾਂਦਾ ਤੇ ਉਹ ਉਹਨੇ ਫਲ ਆਪੇ ਭੋਗ ਲੈਣੇ ਆ। ਸਾਨੂੰ ਉਹਦੀ ਕੋਈ ਵੀ ਫਿਕਰ ਨਹੀਂ ਹੋਣੀ ਚਾਹੀਦੀ। ਉਹ ਬੀਜੀ ਜਾਂਦਾ, ਵੱਢੀ ਜਾਂਦਾ ਤੇ ਖਾਈ ਜਾਂਦਾ। ਅਸੀਂ ਆਪਣਾ ਵੇਖੀਏ ਕਿ ਅਸੀਂ ਕੁਛ ਇੱਦਾਂ ਦਾ ਨਾ ਬੀਜ ਲਈਏ ਜਿਹਦਾ ਸਾਨੂੰ ਫਲ ਨਿਕਲ ਕੇ ਆਵੇ। ਬੀਜਣਾ ਜ਼ਰੂਰ ਹੈ ਆਪਾਂ ਨਾਮ ਦਾ ਬੀਜ, ਵਾਹਿਗੁਰੂ ਵਾਹਿਗੁਰੂ, ਤਾਂ ਜੋ ਕੱਲ੍ਹ ਨੂੰ ਇਹਦੇ ਵਿੱਚੋਂ ਨਾਮ ਹੀ ਨਿਕਲੇ, ਨਾਮ ਦਾ ਸਾਨੂੰ ਫਲ ਮਿਲੇ, ਮਿਲਾਪ ਦਾ ਫਲ ਮਿਲੇ, ਅੰਮ੍ਰਿਤ ਰਸ ਦਾ ਫਲ ਮਿਲੇ, ਅੰਮ੍ਰਿਤ ਵਰਖਾ ਦਾ ਫਲ ਮਿਲੇ। ਦੂਸਰਾ ਕੀ ਪਰਹੇਜ਼ ਆ? ਕਿਸੇ ਦੇ ਨਾਲ ਦੁਬਿਧਾ ਨਹੀਂ ਕਰਨੀ, ਨਫ਼ਰਤ ਨਹੀਂ ਕਰਨੀ। ਜਦ ਸਾਡਾ ਮਨ ਵਿਚਾਰਾਂ ਦੇ ਵਿੱਚ ਆ, ਇਹਨੂੰ ਗਿਆਨ ਨਹੀਂ ਹੈ, ਫਿਰ ਨਫ਼ਰਤ ਕਰੇਗਾ। ਜਦੋਂ ਮਾਲਕ ਦੇ ਸਨਮੁਖ ਰਵੇਗਾ, ਫਿਰ ਨਹੀਂ ਕਰੇਗਾ। ਹੁਣ ਮਾਲਕ ਦੇ ਸਨਮੁਖ ਤਾਂ ਸਾਨੂੰ ਵਾਹਿਗੁਰੂ ਗੁਰਮੰਤਰ ਹੀ ਕਰ ਸਕਦਾ, ਗੁਰਮੁਖਾਂ ਦੀ ਕਥਾ, ਬਾਣੀ, ਕੀਰਤਨ, ਸੇਵਾ ਭਾਵਨਾ ਹੀ ਕਰ ਸਕਦੀ ਆ। ਮਾਲਕ ਦੇ ਨਾਲ ਜੋ ਸਾਡਾ ਪਿਆਰ ਪੈ ਗਿਆ, ਫਿਰ ਨਹੀਂ ਆਪਾਂ ਕਿਸੇ ਦੇ ਨਾਲ ਦੁਬਿਧਾ ਈਰਖਾ ਕਰਦੇ। ਜਦੋਂ ਆਪਾਂ ਕਿਸੇ ਦੇ ਨਾਲ ਗੁੱਸਾ ਵੀ ਕਰਦੇ ਹਾਂ, ਦੁਬਿਧਾ ਨਫ਼ਰਤ ਕਰਦੇ ਹਾਂ, ਤਾਂ ਮਨ ਸਾਡਾ ਬੌਰਾ ਹੋ ਜਾਂਦਾ, ਇਹਨੂੰ ਕੁਝ ਵੀ ਪਤਾ ਨਹੀਂ ਚੱਲਦਾ, ਬੇਹੋਸ਼ ਹੋ ਜਾਂਦਾ ਇਹ। ਜਦੋਂ ਹੋਸ਼ ਆਉਂਦਾ ਫਿਰ ਇਹਨੂੰ ਪਤਾ ਲੱਗਦਾ ਕਿ ਮੈਂ ਬਹੁਤ ਗਲਤ ਕੀਤਾ। ਤੇ ਗੁਰਬਾਣੀ ਮੁਤਾਬਕ ਹੋਸ਼ ਜੀਵ ਨੂੰ ਉਦੋਂ ਆਉਂਦਾ ਆ ਜਦੋਂ ਸ਼ਬਦਾਂ ਦੀ ਚੋਟ ਵੱਜਦੀ ਆ ਜਾਂ ਜਦੋਂ ਸਵਾਸ ਖਤਮ ਹੁੰਦੇ ਨੇ।
ਤੀਜੇ ਨੰਬਰ ਤੇ ਆਪਾਂ ਕਦੀ ਵੀ ਕਿਸੇ ਵੀ ਚੀਜ਼ ਦਾ ਹੰਕਾਰ ਨਹੀਂ ਕਰਨਾ। ਨਾਮ ਅਭਿਆਸੀ ਬਾਕੀ ਸਾਰੇ ਹੰਕਾਰ ਛੱਡ ਦਿੰਦਾ, ਪਰ ਅੰਦਰ ਕਈ ਵਾਰੀ ਕਾਲ ਸ਼ਰਾਰਤ ਕਰਦਾ, ਸੂਖਮ ਹੰਕਾਰ ਆ ਜਾਂਦਾ। ਇਹ ਵੀ ਰੁਕਾਵਟ ਹੈ, ਅਵਸਥਾ ਨੂੰ ਥੱਲੇ ਲਿਆਉਣ ਵਾਲੀਆਂ ਗੱਲਾਂ ਨੇ। ਚੌਥੇ ਨੰਬਰ ਤੇ ਆਪਾਂ ਲੋਕ ਲੱਜਾ ਨਹੀਂ ਕਰਨੀ। ਜਦੋਂ ਆਪਾਂ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਆਪਾਂ ਕਿਸੇ ਤੋਂ ਸੰਗਣਾ ਨਹੀਂ ਹੈ ਕਿ ਕੋਈ ਜੀਵ ਮੈਨੂੰ ਵੇਖ ਕੇ ਕੀ ਕਵੇਗਾ। ਬਸ ਸਿਮਰਨ ਕਰੀ ਜਾਣਾ, ਨਿਰੰਤਰ ਕਰਨਾ ਹੈ ਤੇ ਆਪਣੇ ਮਨ ਨੂੰ ਸਹਿਜ ਦੇ ਵਿੱਚ ਰੱਖਣਾ ਹੈ। ਜੇ ਅਸੀਂ ਅਕਾਲ ਪੁਰਖ waheguru ji ਨੂੰ ਮਿਲਣਾ ਚਾਹੁੰਦੇ ਹਾਂ, ਸਾਡੇ ਮਨ ਦੇ ਵਿੱਚ ਇੱਛਾ ਹੈ ਕਿ ਅਸੀਂ ਉਸ ਪ੍ਰਕਾਸ਼ waheguru ji ਦਾ ਦਰਸ਼ਨ ਕਰੀਏ, ਨਾਮ ਸੁਣੀਏ, ਅਸੀਂ ਉਹਦੀ ਯਾਦ ਦੇ ਵਿੱਚ ਬੈਠੀਏ, ਤਾਂ ਮਨ ਵਾਸਤੇ ਇਹ ਪਰਹੇਜ਼ ਨੇ। ਤੇ ਸ਼ਬਦ ਸੁਰਤੀ ਦਾ ਮੇਲ ਹੋ ਜਾਵੇ, ਅਰਦਾਸਾਂ ਬੇਨਤੀਆਂ ਜਾਰੀ ਰੱਖਣੀਆਂ ਨੇ। ਮਾਲਕ ਨੂੰ ਬੇਨਤੀ ਕਰਨੀ ਹੈ ਕਿ ਸੱਚੇ ਪਾਤਸ਼ਾਹ ਜੀ, ਹੇ ਅਕਾਲ ਪੁਰਖ waheguru ji, ਸਾਡੀ ਸੁਰਤੀ ਖਿੰਡੀ ਹੋਈ ਹੈ, ਵਿਚਾਰਾਂ ਦੇ ਵਿੱਚ ਹੈ, ਤੁਸੀਂ ਕਿਰਪਾ ਕਰੋ ਆਪਣੇ ਸ਼ਬਦ ਦੇ ਨਾਲ ਇਸ ਸੁਰਤੀ ਦਾ ਮੇਲ ਕਰਾ ਦਿਓ। ਜਿਵੇਂ ਆਪਾਂ ਦੁਨਿਆਵੀ ਤੌਰ ਤੇ ਕਹਿੰਦੇ ਆ ਨਾ ਕਿ ਸਾਡਾ ਕਿਸੇ ਦੇ ਨਾਲ ਮੇਲ ਕਰਾ ਦਿਓ, ਜੋ ਜੀਵ ਸਾਨੂੰ ਚੰਗਾ ਲੱਗਦਾ ਨਾ, ਇਸੇ ਤਰ੍ਹਾਂ ਆਪਾਂ ਮਾਲਕ ਨੂੰ ਇਹ ਬੇਨਤੀ ਕਰਨੀ ਆ ਕਿ ਸਾਡੀ ਸੁਰਤੀ ਦਾ ਮੇਲ ਸ਼ਬਦ ਦੇ ਨਾਲ ਕਰਵਾ ਦਿਓ, ਤਾਂ ਜੋ ਅਸੀਂ ਤੁਹਾਨੂੰ ਮਿਲ ਲਈਏ, ਸਾਡਾ ਸਾਡੇ ਮਨ ਦਾ ਮਿਲਾਪ ਤੁਹਾਡੇ ਨਾਲ ਹੋ ਜਾਵੇ।